ਹਾਂ ਤਾਂ ਪਿਆਰੇ ਬੱਚਿਓ, ਆਪਾਂ ਨਵੋਦਿਆ ਦਾਖਲਾ ਪ੍ਰੀਖਿਆ ਦੀ ਤਿਆਰੀ ਅਧੀਨ 3 ਅਭਿਆਸ ਦੇ ਬਹੁ ਵਿਕਲਪਿਕ ਪ੍ਰਸ਼ਨਾਂ ਦੇ 11 ਨੰਬਰ ਸਵਾਲ ਦੇ ਉੱਤੇ ਆ ਗਏ। ਤਾਂ ਧਿਆਨ ਨਾਲ ਦੇਖੋ, ਕਹਿੰਦਾ ਹੇਠ ਦਿੱਤੀਆਂ ਸੰਖਿਆਵਾਂ ਵਿੱਚੋਂ ਕਿਹੜੀ ਭਾਜ ਸੰਖਿਆ ਹੈ? ਭਾਜ ਸੰਖਿਆ ਬੇਟਾ ਸਾਰੀਆਂ ਸੰਖਿਆਵਾਂ ਇੱਕ ਤੇ ਆਪਣੇ ਆਪ ਤੇ ਵੰਡੀਆਂ ਜਾਂਦੀਆਂ, ਜਿਹੜੀਆਂ ਉਹਦੇ ਤੋਂ ਬਿਨਾਂ ਵੀ ਕਿਸੇ ਪਹਾੜੇ ਤੇ ਵੰਡੀਆਂ ਜਾਂਦੀਆਂ ਜਾਂ ਤਿੰਨ ਗੁਣਨਖੰਡ ਬਣਦੇ ਆ, ਉਹਨੂੰ ਅਸੀਂ ਭਾਜ ਸੰਖਿਆ ਕਹਿੰਦੇ ਆ। ਤਾਂ ਆਹ ਬੇਟਾ ਜਿਹੜੀ 21 ਆ, ਇਹ 1 ਤੇ ਵੀ ਵੰਡੀ ਜਾਂਦੀ ਹੈ, 3 ਤੇ ਵੀ, 7 ਤੇ ਵੀ, 21 ਤੇ ਵੀ ਵੰਡੀ ਜਾਣੀ, ਇੱਕ ਤੇ ਆਪਣੇ ਆਪ ਤੇ ਤਾਂ ਵੰਡੀ ਹੋਈ ਜਾਂਦੀ ਹੈ, ਇਸ ਕਰਕੇ 21 ਹੈ ਜਿਹੜੀ ਭਾਜ ਸੰਖਿਆ ਆ। ਤਾਂ 37 ਦੇ ਦੋ ਹੀ ਗੁਣਨਖੰਡ, ਇੱਕ ਏਕਾ ਤੇ ਇੱਕ 37 ਬਣਦੇ, 23 ਦੇ 1 ਗੁਣਾ 23 ਹੀ ਬਣਦੇ ਆ, 43 ਦੇ 1 ਗੁਣਾ 43 ਦੋ ਹੀ ਗੁਣਨਖੰਡ ਬਣਦੇ, ਇਹਦੇ ਵੱਧ ਬਣਦੇ ਪਏ ਆ, ਠੀਕ ਹੈ, ਇਸ ਕਰਕੇ ਭਾਜ ਸੰਖਿਆ। ਅੱਗੇ ਹੇਠਾਂ ਦਿੱਤੀਆਂ ਸੰਖਿਆਵਾਂ ਵਿੱਚੋਂ ਕਿਹੜੀ ਸੰਖਿਆ 19 ਦਾ ਗੁਣਜ ਆ? 19 ਦਾ ਗੁਣਜ ਮਤਲਬ ਕਿਹੜੀ ਸੰਖਿਆ 19 ਦੇ ਪਹਾੜੇ ਤੇ ਆਉਂਦੀ ਹੈ? 19 ਨਾਇਆ 171, ਇਸ ਕਰਕੇ 171 19 ਦਾ ਗੁਣਜ ਹੈਗਾ ਆ, ਠੀਕ ਹੈ ਬੇਟਾ। ਹੁਣ ਬੇਟਾ ਆਪਾਂ ਆ ਗਏ ਇਹਦੇ ਸਵਾਲ ਨੰਬਰ 13 ਦੇ ਉੱਤੇ। ਸਵਾਲ ਨੰਬਰ 13 ਦੇ ਵਿੱਚ ਕੀ ਕਹਿੰਦਾ ਪਿਆ? ਕਹਿੰਦਾ 15, 45 ਤੇ 105 ਦਾ ਮਹੱਤਮ ਸਮਾਵਰਤਕ ਪਤਾ ਕਰੋ। ਤਾਂ ਬੇਟਾ ਪਹਿਲਾਂ ਅਸੀਂ ਕੋਈ ਦੋ ਸੰਖਿਆਵਾਂ ਲੈ ਲੈਂਦੇ ਆ, 45 ਨੂੰ ਵਿੱਚ ਰੱਖਦੇ ਆ ਤੇ 15 ਤੇ ਭਾਗ ਕਰਦੇ ਆ। 15 ਤਿਆਂ 45, 15 ਤਿਆਂ 45। ਜਿੱਥੇ ਬੇਟਾ ਬਾਕੀ ਜ਼ੀਰੋ ਬਚਦੀ ਹੈ, ਜਿਹਦੇ ਨਾਲ ਭਾਜ ਕਰਦੇ ਹੁੰਨੇ ਆ, ਉਹ ਉੱਤਰ ਹੁੰਦਾ। ਪਰ ਹੁਣ ਇੱਕ ਸੰਖਿਆ ਹੋਰ ਆ, 15 ਤੇ 105 ਰਹਿ ਗਈ ਨਾ, ਹੁਣ 105 ਨੂੰ ਵਿੱਚ ਰੱਖਾਂਗੇ ਤੇ 15 ਤੇ ਕਰਾਂਗੇ, 15 7 105। ਹੁਣ ਜਿੱਥੇ ਬਾਕੀ ਜ਼ੀਰੋ ਬਚੇ, ਜਿਹੜਾ ਭਾਜਕ ਆ ਉਹ ਮਹੱਤਮ ਸਮਾਵਰਤਕ ਹੁੰਦਾ, ਤਾਂ ਇਹਦਾ ਮਹੱਤਮ ਸਮਾਵਰਤਕ 5 ਆ ਗਿਆ ਬੇਟਾ, ਸੌਰੀ 15 ਆ ਗਿਆ। ਆ ਦੇਖੋ, ਆ ਵੀ ਵੰਡਿਆ ਜਾਂਦਾ 15 ਏਕਮ 15 ਆ, 15 ਤਿਆਂ 45 ਇਹਨੂੰ ਵੀ ਵੰਡਦਾ 15, 15 7 105 ਇਹਨੂੰ ਵੀ ਵੰਡਦਾ ਆ। ਅੱਗੇ ਬੇਟਾ ਆ ਗਏ ਅਸੀਂ ਸਵਾਲ ਨੰਬਰ 14 ਦੇ ਉੱਤੇ। ਕਹਿੰਦਾ ਦੋ ਅਭਾਜ ਸੰਖਿਆਵਾਂ ਦਾ ਮਹੱਤਮ ਸਮਾਵਰਤਕ ਕੀ ਹੋਵੇਗਾ? ਤਾਂ ਬੇਟਾ ਅਭਾਜ ਸੰਖਿਆਵਾਂ ਦਾ ਮਹੱਤਮ ਸਮਾਵਰਤਕ ਹਮੇਸ਼ਾ ਹੀ ਇੱਕ ਹੁੰਦਾ ਹੈ, ਚੇਤੇ ਰੱਖਣਾ ਹੈ, ਠੀਕ ਹੈ ਬੇਟਾ। ਕੋਈ ਵੀ ਦੋ ਅਭਾਜ ਸੰਖਿਆਵਾਂ ਹੋ ਗਈਆਂ ਤਾਂ ਉਹਨਾਂ ਦਾ ਮਹੱਤਮ ਸਮਾਵਰਤਕ ਇੱਕ, ਹੋਰ ਕੋਈ ਵੀ ਸਾਂਝਾ ਨਹੀਂ ਹੋਊਗਾ ਉਹਨਾਂ ਦੇ ਵਿੱਚ ਗੁਣਨਖੰਡ। ਅੱਗੇ ਆ ਗਿਆ ਬੇਟਾ 15 ਨੰਬਰ ਸਵਾਲ। ਕਹਿੰਦਾ ਸਕੂਲ ਵਿੱਚ 3 ਘੰਟੀਆਂ ਕ੍ਰਮਵਾਰ 10, 15 ਤੇ 20 ਮਿੰਟ ਬਾਅਦ ਵੱਜਦੀਆਂ। ਜੇ 3 ਘੰਟੀਆਂ ਸਵੇਰੇ 9 ਵਜੇ ਇਕੱਠੀਆਂ ਵੱਜੀਆਂ ਹੁਣ ਤਾਂ ਦੁਬਾਰਾ ਘੱਟੋ ਘੱਟ ਕਿੰਨੇ ਵਜੇ ਇਕੱਠੀਆਂ ਵੱਜਣਗੀਆਂ? ਜੇ ਸਵੇਰੇ 9 ਵਜੇ ਵੱਜੀਆਂ ਬੇਟਾ, ਇਹਦੇ 'ਚ ਕੀ ਹੈ, ਇਹ 10, 15 ਤੇ 20 ਦਾ ਆਪਾਂ ਲਘੁੱਤਮ ਕੱਢ ਲੈਂਦੇ ਆ ਤੇ 9 ਦੇ ਵਿੱਚ ਉਨੇ ਹੀ ਮਿੰਟ ਜੋੜ ਦੇਵਾਂਗੇ, ਉਨੇ ਵਜੇ ਫੇਰ ਦੁਬਾਰਾ ਇਕੱਠੀਆਂ ਵੱਜਣਗੀਆਂ, ਠੀਕ ਹੈ। ਆਪਾਂ ਕੱਢ ਲੈਂਦੇ ਹਾਂ 10, 15 ਤੇ 20। ਇਹ ਬੇਟਾ 2 ਦੇ ਪਹਾੜੇ ਤੇ, 2 5 10, 15 ਦੇ 15, 2 ਦਾਏ 20। ਹੁਣ ਬੇਟਾ ਇਹ 5 ਦੇ ਪਹਾੜੇ ਤੇ ਜਾਣਗੇ ਤਿੰਨੇ। 5 ਏਕਮ 5, ਪੰਜੂ ਤੀਏ 15 ਤੇ 5 ਦੂਣੀ 10। ਇਹਨਾਂ ਦੀ ਆਪਸ ਵਿੱਚ ਗੁਣਾ ਕਰ ਲਓ, 2 5 10 ਤੇ 30 ਦੂਣਾ 60। ਤਾਂ ਬੇਟਾ 60 ਮਿੰਟਾਂ ਬਾਅਦ ਫੇਰ ਇਹ ਘੰਟੀਆਂ ਦੁਬਾਰਾ ਇਕੱਠੀਆਂ ਵੱਜਣਗੀਆਂ। ਪਹਿਲਾਂ 9 ਵਜੇ ਵੱਜੀਆਂ, 9 ਵਜੇ ਦੇ ਵਿੱਚ 60 ਮਿੰਟਾਂ ਦਾ 1 ਘੰਟਾ ਹੁੰਦਾ, 9 'ਚ 1 ਘੰਟਾ ਜੋੜਤਾ ਤਾਂ 10 ਵਜੇ ਇਹ ਘੰਟੀਆਂ ਦੁਬਾਰਾ ਇਕੱਠੀਆਂ ਵੱਜਣਗੀਆਂ। ਫੇਰ ਸਮਝ ਲਓ ਬੇਟਾ, 9 ਵਜੇ ਜਿਹੜੀ ਆਹ ਪਹਿਲੀ ਘੰਟੀ, ਆਹ ਦੂਜੀ ਘੰਟੀ ਤੇ ਆਹ ਤੀਜੀ ਘੰਟੀ। ਪਹਿਲੀ ਘੰਟੀ ਹੈ ਜਿਹੜੀ 10 ਮਿੰਟ ਬਾਅਦ ਵੱਜਦੀ ਹੈ, ਫਿਰ 9:10 ਤੇ, ਫਿਰ ਉਦੋਂ ਬਾਅਦ ਦੇ ਵਿੱਚ ਵੱਜੂਗੀ 9:20 ਤੇ, ਫਿਰ ਵੱਜੂਗੀ ਇਹ 9:30 ਤੇ, ਫਿਰ 9:40 ਤੇ, ਤੇ ਫਿਰ 9:50 ਤੇ, ਤੇ ਫਿਰ ਕਿੰਨੇ ਵਜੇ ਵੱਜੂਗੀ? 10 ਵਜੇ। ਠੀਕ ਹੈ। ਆ 2 ਨੰਬਰ ਘੰਟੀ 15 ਮਿੰਟ ਬਾਅਦ ਆ, ਇਹ ਵੱਜੂ, ਪਹਿਲੀ 9 ਵਜੇ ਵੱਜ ਗਈ, ਦੂਜੀ ਘੰਟੀ ਵੱਜੂਗੀ 9:15 ਤੇ, ਤੀਜੀ ਵੱਜੂਗੀ 9:30 ਤੇ, ਚੌਥੀ ਘੰਟੀ 9:45, ਤੀਜੀ ਘੰਟੀ 9:45 ਤੇ, ਤੇ ਚੌਥੀ ਘੰਟੀ ਹੈ ਜਿਹੜੀ 9 ਵਜੇ ਤੋਂ ਬਾਅਦ ਦੇ ਵਿੱਚ ਇਹ ਵੱਜੂਗੀ 10 ਵਜੇ। ਠੀਕ ਹੈ ਬੇਟਾ, 10 ਵਜੇ ਇਕੱਠੀਆਂ ਵੱਜਦੀਆਂ ਪਈਆਂ ਨਾ। ਤੀਜੀ 20-20 ਮਿੰਟ ਬਾਅਦ ਵੱਜਦੀ ਹੈ, ਤਾਂ ਤੀਜੀ ਜਿਹੜੀ ਹੈਗੀ ਆ ਘੰਟੀ ਉਹ 20 ਮਿੰਟ ਬਾਅਦ, ਪਹਿਲੀ ਘੰਟੀ 9:20 ਤੇ ਵੱਜੂਗੀ, ਉਦੋਂ ਬਾਅਦ ਚ ਫੇਰ ਵੱਜੂਗੀ 9:40 ਤੇ, ਤੇ ਫੇਰ ਵੱਜੂਗੀ 9:60 ਦੇ ਉੱਤੇ ਜਾਂ 10 ਵਜੇ। ਗੱਲ ਸਮਝ ਲੱਗ ਗਈ ਬੇਟਾ? ਫਿਰ ਕਿੰਨੇ ਵਜੇ ਵੱਜੂ? 10 ਵਜੇ। ਤਾਂ ਆਹ ਦੇਖੋ, 10 ਵਜੇ ਤਿੰਨੇ ਇਕੱਠੀਆਂ ਵੱਜਣਗੀਆਂ। ਆਪਾਂ ਲਘੁੱਤਮ ਕੱਢ ਕੇ ਕੱਢ ਲਿਆ ਸਵਾਲ। ਠੀਕ ਹੈ ਬੇਟਾ, ਅੱਗੇ ਆ ਗਿਆ, ਕਹਿੰਦਾ ਇਹਦਾ ਸਵਾਲ ਨੰਬਰ 15। ਅਗਲੇ ਸਵਾਲ ਬੇਟਾ ਆਪਾਂ ਅਗਲੀ ਵੀਡੀਓ ਦੇ ਵਿੱਚ ਸ਼ੇਅਰ ਕਰਾਂਗੇ। ਤੁਸੀਂ ਜੋ ਪਿਆਰੇ ਬੱਚਿਆਂ ਨੇ ਵੀਡੀਓ ਦੇਖ ਕੇ ਸੇਵਾ ਦਾ ਮੌਕਾ ਦਿੱਤਾ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਬੇਟਾ ਜੀ।